ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਲੁਧਿਆਣਾ ਦੇ ਪਿੰਡ ਪੋਨਾ ਦੇ ਵਿੱਚ ਪਹੁੰਚੇ ਹਾਂ, ਜਿੱਥੇ Rajvir Jawanda ਦਾ ਜੱਦੀ ਘਰ ਹੈ। ਅੱਜ ਉਹਨਾਂ ਦੀ ਅੰਤਿ/ਮ ਅਰਦਾਸ ਹੋ ਰਹੀ ਹੈ। ਇੱਥੇ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇੱਕ ਤੋਂ ਬਾਅਦ ਇੱਕ ਗੱਡੀਆਂ ਵੀ ਲੰਘ ਰਹੀਆਂ ਨੇ। ਬਹੁਤ ਇਕੱਠ ਇੱਥੇ ਵੇਖਣ ਨੂੰ ਲੋਕਾਂ ਦਾ ਮਿਲ ਰਿਹਾ, ਜੋ ਕਿ ਅੱਜ Rajvir Jawanda ਦੀ ਅੰਤਿ/ਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚ ਰਿਹਾ। ਤੇ ਇੱਥੇ ਸਾਡੇ ਨਾਲ ਉਹਨਾਂ ਦੇ ਹੀ ਪਿੰਡ ਦੇ ਕੁਝ ਲੋਕ ਮੌਜੂਦ ਆ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕੁਲਵੰਤ ਸਿੰਘ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਨਗਰ ਨਿਵਾਸੀਆਂ ਵੱਲੋਂ। ਤੇ ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਪੋਨਾ ਪਿੰਡ ਹੈ।
ਜੀ। ਸੋ ਇੱਕ ਤਾਂ ਮੈਂ ਪਿੱਛੇ ਬਹੁਤ ਸੋਹਣੀ Rajvir Jawanda ਦੀਆਂ ਦੋ ਫੋਟੋਜ਼ ਦੇਖ ਰਹੀ ਹਾਂ, ਜਿੱਥੇ ਲਿਖਿਆ ਗਿਆ ਹੈ, "ਨਹੀਂ ਲੱਭਣੇ ਲਾਲਾ ਗੁਆਚੇ ਮਿੱਟੀ ਨਾ ਫਰੋਲ ਜੋਗੀਆ।" ਸੋ ਜਿੱਥੇ ਉਹਨਾਂ ਦੀ ਡੇਟ ਆਫ ਬਰਥ ਤੋਂ ਲੈ ਕੇ ਜੋ ਆਖਰੀ ਦਿਨ ਸੀਗਾ, ਉਹ ਵੀ ਇੱਥੇ ਜ਼ਿਕਰ ਕੀਤਾ ਗਿਆ। ਪਹਿਲੇ ਤਾਂ ਇਹ ਕਿਸ ਦੇ ਵੱਲੋਂ ਇਹ ਜੋ ਚੀਜ਼ ਹੈ ਕੀਤੀ ਗਈ ਹੈ, ਫੋਟੋਜ਼ ਬਣਾਈਆਂ ਗਈਆਂ?
ਇਹ ਦਰਅਸਲ ਇਹ ਮੇਰਾ ਘਰ ਆ ਜੀ।
ਅੱਛਾ।
ਹਾਂਜੀ, ਤੇ ਮੇਰਾ ਘਰ ਆ ਇਹ। ਇਸ ਤੇ ਪਹਿਲਾਂ ਜਾਣੀ ਆਪਾਂ ਜੋ ਆਮ ਆਪਾਂ ਸਿਨਰੀਆਂ ਹੁੰਦੀਆਂ ਨੇ, ਇਹਦੇ ਗਲਾਸ ਲੱਗਿਆ, ਇਹ ਗਲਾਸ ਤੇ ਸਿਨਰੀ ਲੱਗੀ ਹੋਈ ਸੀਗੀ। ਤੇ ਚਲੋ ਹੁੰਦਾ ਹੀ ਆ ਹਰੇਕ ਨੂੰ, ਮੇਰੇ ਵੀ ਮਨ 'ਚ ਸੀ ਵੀ ਦੀਵਾਲੀ ਨੂੰ ਬਦਲਾਂਗੇ, ਹੁਣ ਤਾਂ ਸਾਡੀ ਦੀਵਾਲੀ ਦਾ ਕਾਲੀ ਹੋ ਗਈ ਆ। ਤੇ ਫਿਰ ਉਸ ਤੋਂ ਬਾਅਦ ਮਨ ਦੇ ਵਿੱਚ ਆਇਆ ਵੀ ਸਾਡਾ ਸਿਰਨੇਮ ਹੀ ਆ ਜੀ ਜਵੰਦਾ, ਸਾਡਾ ਭਰਾ ਵਾ ਛੋਟਾ, ਤੇ ਸਾਡੇ ਨਗਰ ਨੂੰ ਬਹੁਤ ਵੱਡੀ ਪਹਿਚਾਣ ਦਿੱਤੀ ਆ ਉਹਨੇ। ਇੱਕ ਛੋਟੇ ਪਰਿਵਾਰ ਚੋਂ ਉੱਠ ਕੇ ਬਹੁਤ ਮੁੰਡੇ ਨੇ ਮਿਹਨਤ ਕਰਕੇ ਸਾਨੂੰ ਦੇਸਾਂ ਵਿਦੇਸਾਂ ਜਿੱਥੇ ਵੀ ਪੰਜਾਬੀ ਬੈਠੇ ਆ, ਉਹਨੂੰ ਚਾਹੁਣ ਵਾਲੇ ਬੈਠੇ ਆ, ਉੱਥੇ ਤੱਕ ਸਾਡੇ ਨਗਰ ਦਾ ਉਹਨੇ ਨਾਮ ਪਹੁੰਚਾਇਆ। ਤੋ ਦਿਮਾਗ 'ਚ ਇੱਕ ਗੱਲ ਆਈ ਕਿ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ 'ਤੇ ਬਈ ਇਹ ਉਹਨਾਂ ਦੀ ਲਗਾਈ ਜਾਵੇ, ਕਿਉਂਕਿ ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਆ, ਉਹਨਾਂ ਨੂੰ ਚਾਹੁਣ ਵਾਲੇ ਆ ਰਹੇ ਆ। ਤੋ ਫਿਰ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਤੇ ਫਿਰ ਅਸੀਂ ਜੀ ਇਹ ਰਾਜਵੀਰ ਦੀ ਇਹ ਫੋਟੋ ਲਾਈ ਹੈ ਜੀ।
ਅੱਛਾ, ਜਿਵੇਂ ਤੁਸੀਂ ਵੀ ਇਸੇ ਪਿੰਡ ਦੇ ਹੋ, ਰਾਜਵੀਰ ਵੀ ਇੱਥੇ ਹੀ ਵੱਡੇ ਹੋਏ ਆ, ਬਹੁਤ ਮੁਲਾਕਾਤਾਂ ਹੋਈਆਂ ਹੋਣੀਆਂ ਉਹਨਾਂ ਨੂੰ। ਇੱਕ ਕਹਿੰਦੇ ਨਾ, ਇੱਥੋਂ ਗਰਾਊਂਡ ਲੈਵਲ ਤੋਂ ਸਿੰਗਰ ਔਰ ਕਰੀਅਰ ਬਣਾਉਂਦੇ ਹੋਏ ਵੇਖਿਆ, ਸੋ ਉਹ ਕਿਵੇਂ ਦੀਆਂ ਮੁਲਾਕਾਤਾਂ ਰਹੀਆਂ ਨੇ, ਕਿਵੇਂ ਦਾ ਉਹਨਾਂ ਦਾ ਸੁਭਾਅ ਸੀਗਾ?
ਮੁਲਾਕਾਤਾਂ ਦੇਖੋ ਜੀ, ਇੱਕ ਆਮ ਘਰ ਦਾ ਬੱਚਾ ਜਿਸ ਤਰ੍ਹਾਂ ਆਪਾਂ ਵਿਚਰਦੇ ਹਾਂ, ਪੜ੍ਹਿਆ ਇੱਥੇ ਸਨਮਤੀ ਸਕੂਲ ਤੋਂ ਉਹਨੇ ਆਪਣਾ ਮੈਟ੍ਰਿਕ ਕੀਤੀ ਜਗਰਾਉਂ ਤੋਂ, ਉਸ ਤੋਂ ਬਾਅਦ ਸ੍ਰੀ ਹਰਗੋਬਿੰਦ ਸਕੂਲ ਸਿੱਧਵਾਂ ਖੁਰਦ ਤੋਂ ਪਲੱਸ 1 ਤੇ ਪਲੱਸ 2 ਕਰੀ। ਉਸ ਤੋਂ ਬਾਅਦ ਕਾਲਜ ਦੀ ਪੜ੍ਹਾਈ ਉਹਨੇ DAV college Jagraon ਤੋਂ ਸ਼ੁਰੂ ਕੀਤੀ। ਉਹ ਉੱਥੋਂ ਕਰਕੇ ਜੀ ਭੰਗੜਾ ਵਗੈਰਾ ਵੀ ਉਹਨਾਂ ਨੇ ਉੱਥੋਂ ਹੀ ਸਿੱਖਿਆ ਵਾ। ਤੇ ਮੁਲਾਕਾਤ ਸਾਡੇ ਨਾਲ ਤਾਂ ਅਕਸਰ ਹੀ ਹੁੰਦੀ ਹੈ, ਬਹੁਤ ਵਧੀਆ ਮੁਲਾਕਾਤ ਜੀ। ਬਿਲਕੁਲ ਸਿੰਪਲ ਬੱਚਾ ਸੀਗਾ ਅਤੇ ਇਹੀ ਗਰਾਊਂਡਾਂ ਦੇ ਵਿੱਚ ਉਹ ਇੱਥੇ ਖੇਡਦਾ ਰਿਹਾ ਵਾ, ਇੱਥੋਂ ਹੀ ਉਹ ਫਲਾਈਂਗ ਕਰਦਾ ਸੀ, ਕਿਉਂ ਰਾਈਡਰ ਵਗੈਰਾ ਵੀ ਉਹ ਪਹਿਲਾਂ ਤੋਂ ਹੀ ਸ਼ੌਂਕ ਸੀ ਉਹਨੂੰ ਮੋਟਰਸਾਈਕਲਾਂ ਦਾ ਜੀ। ਹਾਂਜੀ।
ਕੋਈ ਕਿੱਸਾ ਉਹਨਾਂ ਦੇ ਨਾਲ ਜੁੜਿਆ ਹੋਇਆ ਜ਼ਰੂਰ ਸਾਂਝਾ ਕਰੋ, ਕਿਉਂਕਿ ਅਸੀਂ ਜਿੱਦਾਂ ਉਹਨਾਂ ਦੀਆਂ ਵੀਡੀਓਜ਼ ਹੁਣ ਤੱਕ ਵੇਖ ਰਹੇ ਹਾਂ, ਬਹੁਤ ਹੀ ਮਤਲਬ ਹਾਸੇ ਮਜ਼ਾਕ ਵਾਲੇ ਵੀ ਸੀਗੇ। ਹਾਸਾ ਮਜ਼ਾਕ ਤੁਹਾਡੇ ਨਾਲ ਵੀ ਹੁੰਦਾ ਹੋਏਗਾ ਉਹਨਾਂ ਦਾ, ਸੋ ਕੋਈ ਕਿੱਸਾ ਜ਼ਰੂਰ ਦੱਸੋ ਸਾਨੂੰ।
ਮੈਡਮ ਦੇਖੋ, ਹਾਸਾ ਮਜ਼ਾਕ ਤਾਂ ਉਹ ਹਰ ਇੱਕ ਨਾਲ ਹੀ ਕਰਦਾ ਜੀ, ਛੋਟੇ ਤੋਂ ਲੈ ਕੇ ਵੱਡੇ ਨਾਲ, ਅਮੀਰ ਗਰੀਬ ਨਾਲ, ਅਤੇ ਕਿੱਸੇ ਤਾਂ ਬਹੁਤ ਆ ਉਹਨਾਂ ਨਾਲ ਜੁੜੇ ਹੋਏ, ਕਿਉਂਕਿ ਨਿੱਕੇ ਹੁੰਦਿਆਂ ਤੋਂ ਸਾਤੋਂ ਚਾਹੇ ਛੋਟਾ ਸੀ, ਕਾਫੀ ਛੋਟਾ ਸੀ ਮੇਰੇ ਤੋਂ, ਅਤੇ ਲੇਕਿਨ ਹਰ ਇੱਕ ਨੂੰ ਸਤਿਕਾਰ ਦਿੰਦਾ ਸੀ, ਨਿੱਘ ਕਰਦਾ ਸੀ, ਜਦੋਂ ਵੀ ਉਹ ਖੜ੍ਹ ਕੇ ਮਿਲ ਕੇ ਜਾਂਦਾ ਸੀਗਾ।
ਹਰ ਬੱਚੇ ਨਾਲ ਹੀ, ਬੱਚੇ ਨਾਲ ਵੀ ਸੀਗਾ, ਬੱਚੇ ਨਾਲ ਵੀ।
ਅਤੇ ਕਿਉਂਕਿ ਉਹ ਜਦੋਂ ਵੀ ਚਾਹੇ ਕਿਸ ਵੀ ਸਟੇਜ 'ਤੇ ਹੁਣ ਪਹੁੰਚ ਗਿਆ ਸੀ, ਕਿੱਡਾ ਵੀ ਵੱਡਾ ਸਿੰਗਰ ਬਣ ਗਿਆ ਸੀ, ਲੇਕਿਨ ਸਾਡੇ ਨਗਰ ਦੇ ਲਈ ਸਾਡਾ ਤਾਂ ਉਸੇ ਤਰ੍ਹਾਂ ਦਾ ਹੀ ਭਰਾ ਸੀ, ਵੀਰ ਸੀਗਾ, ਪੁੱਤ ਸੀ ਸਾਡਾ। ਅਤੇ ਉਹਦੇ ਵਿੱਚ ਕੋਈ ਐਡਾ ਸੈਲੀਬ੍ਰਿਟੀ ਵਾਲੀ ਨਗਰ ਦੇ ਵਿੱਚ ਉਹਨੇ ਸ਼ੋਅ ਅਪ ਨਹੀਂ ਕੀਤਾ ਸੀਗਾ, ਕਿਉਂਕਿ ਉਹ ਬਿਨਾਂ ਗਨਮੈਨ, ਬਿਨਾਂ ਬਾਊਂਸਰ ਵਗੈਰਾ ਤੋਂ ਆਉਂਦਾ ਸੀ, ਸਾਡੇ ਨਾਲ ਉਸੇ ਤਰ੍ਹਾਂ ਹੀ ਦੇ ਉਹਦੇ ਸੀਗਾ ਜੀ।
ਸੋ ਜਿਵੇਂ ਇੱਕ ਆਪਾਂ ਇਹ ਵੀ ਸੁਣਿਆ ਵੀ ਉਹਨਾਂ ਦਾ ਸਟੈਚੂ ਵੀ ਇੱਥੇ ਬਣਾਉਣ ਜਾ ਰਹੇ, ਜਿਵੇਂ ਸਿੱਧੂ ਮੂਸੇਵਾਲਾ ਦਾ ਵੀ ਉਹਨਾਂ ਦੇ ਪਿੰਡ ਦੇ ਵਿੱਚ ਸਟੈਚੂ ਬਣਿਆ ਸੀਗਾ ਤੇ ਹੁਣ Rajvir Jawanda ਦਾ ਵੀ ਬਣੇਗਾ, ਉਸ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦਿਓ।
ਉਹ ਤਾਂ ਬਣਨਾ ਚਾਹੀਦਾ ਜੀ, ਬਣੂਗਾ ਵੀ। ਬਾਕੀ ਜਿਹੜਾ ਹੁਣ ਦੇਖੋ ਜੀ ਇਹ ਹਾਦਸਾ ਹੋ ਗਿਆ, ਇਹ ਸਕੂਲ ਦੇ ਵਿੱਚ ਉਹਨੇ ਗਰਾਊਂਡ ਦੇ ਵਿੱਚ ਪਹਿਲਾ ਸ਼ੋਅ ਇੱਥੇ ਆਪਦਾ ਜਦੋਂ ਪ੍ਰਸ਼ਾਸਨ ਕੀਤਾ ਸੀ, ਪਹਿਲਾ ਕੀਤਾ ਸੀਗਾ। ਹੁਣ ਅਸੀਂ 2000 ਇੱਟ ਮੰਗਾਈ ਉਦੋਂ ਵੀ ਪਾਸੇ ਇੱਥੇ ਸੰਸਕਾਰ ਕਰਾਂਗੇ। ਫਿਰ ਵਿੱਚ ਬੰਦੇ ਸਿਆਣੇ ਹੋ ਗਏ, 3 ਫੁੱਟ ਇਹ ਭਰਤ ਪਾਇਆ, 3.5 ਫੁੱਟ। ਪਹਿਲਾਂ ਉਹ ਸਟੇਜ ਉੱਚਾ ਸੀਗਾ, ਫਿਰ ਸਾਰੇ ਕਹਿੰਦੇ ਪਤਵੰਤੇ ਸਿੰਘ ਵੀ ਚਾਦਰਾਂ ਖੋਲ੍ਹ ਦਿੰਦੇ ਆ। ਇਹਦਾ ਇਹੀ ਆ ਜੱਦੀ, ਇਹੀ ਬਣਦਾ ਵਾ ਜੋ ਇੱਥੇ ਇਹਨੇ ਪਹਿਲਾ ਸਟੇਜ ਲਾਇਆ, ਇਹਦੇ ਸਟੇਜ 'ਤੇ ਲਾਇਆ।
ਇਸੇ ਸਟੇਜ ਤੋਂ ਸ਼ੁਰੂ ਹੋਇਆ ਸੀਗਾ ਜੀ।
ਫਿਰ ਅਸੀਂ ਉਹ ਬਣਾਇਆ ਰਾਤ ਨੂੰ, ਫਿਰ ਉੱਥੇ ਹੀ ਸੰਸਕਾਰ ਕੀਤਾ ਮਤਲਬ।
ਜਦੋਂ ਸੰਸਕਾਰ ਕਰਨਾ ਸੀ ਉਸ ਤੋਂ ਪਹਿਲੇ ਬਣਾਇਆ ਰਾਤ।
ਹਾਂਜੀ, ਰਾਤ ਨੂੰ ਬਣਾਇਆ ਜੀ।
ਹਾਂਜੀ, ਉਹ ਜਦ ਮਤਲਬ ਏਰੀਆ ਬਣਾਇਆ ਉਹਦਾ, ਸ਼ੈੱਡ ਦਾ ਪਿਆ ਸੀਗਾ ਔਰ ਸਟੇਡੀਅਮ ਵੀ ਉਹਦਾ ਬਣਿਆ ਹੋਇਆ ਸੀਗਾ, ਜਿਹੜਾ ਉਹਨੇ ਪਹਿਲਾਂ ਗਾਇਆ ਇੱਥੇ, ਪਹਿਲੀ ਵਾਰੀ ਇੱਥੇ ਗਾਇਆ ਸੀਗਾ।
ਹਾਂਜੀ।
ਫਿਰ ਨੂੰ ਨੀਵਾਂ ਹੋ ਗਿਆ ਗਰਾਊਂਡ, ਭਰਤ ਪਾਤਾ, ਮਿੱਟੀ ਪਾਤੀ, ਫਿਰ ਇਹ ਬਰਾਬਰ ਹੋ ਗਿਆ। ਤੇ ਹੁਣ ਜਾਣੀ ਉਹ ਜਿਹੜੀ ਜਗ੍ਹਾ ਵਾ ਮੇਨ ਉਹੀ ਜਗ੍ਹਾ ਮੰਨੀ ਜਾਂਦੀ ਹੈ ਉਹੀ।
ਤੇ ਉੱਥੇ ਹੀ ਸਟੈਚੂ ਬਣਾਓ
ਹਾਂਜੀ ਹਾਂ, ਬਿਲਕੁਲ ਉਹੀ
ਬਿਲਕੁਲ ਬਿਲਕੁਲ ਜੀ,
ਜੀ।
ਜੋ ਵੀ ਬਣੂਗਾ ਉੱਥੇ ਹੀ ਬਣੂਗਾ। ਹਾਂਜੀ, ਕਿਉਂਕਿ ਪੂਰੀ ਸੰਮਤੀ ਦੇ ਨਾਲ ਹੋਇਆ, ਕੋਈ ਇਹ ਨਹੀਂ ਗਾ ਵੀ ਸਾਡੇ ਨਾਲ ਵੀ ਕਿਸੇ ਨੇ ਵਿਗਾੜ ਆ ਵੀ ਸਕੂਲ ਆ ਇਹ ਜਾਂ ਗਰਾਊਂਡ ਆ, ਪੂਰੀ ਸੰਮਤੀ ਦੇ ਨਾਲ ਹੋਇਆ, ਸਰਬ ਸੰਮਤੀ ਦੇ ਨਾਲ ਉਹਦਾ ਸੰਸਕਾਰ ਇੱਥੇ ਕੀਤਾ ਗਿਆ। ਹਾਂਜੀ,
ਸੋ ਬੱਚਿਆਂ ਦੇ ਨਾਲ ਵੀ ਬਹੁਤ ਪਿਆਰ ਸੀਗਾ ਉਹਨਾਂ ਦਾ।
ਮੈਂ ਕਹਿੰਦਾ ਭੋਰਾ ਭੋਰਾ ਜਵਾਕਾਂ ਨਾਲ, ਨਿੱਕੇ ਨਿੱਕੇ ਬੱਚਿਆਂ ਨਾਲ ਖੇਡਦਾ ਸੀਗਾ।
ਅੱਛਾ।
ਜੇ ਕੋਈ ਕਹਿੰਦਾ ਫੋਟੋ ਕਰਾਉਣੀ ਆਏ ਨਹੀਂ ਕਹਿੰਦਾ ਵੀ ਮੈਂ ਨਹੀਂ ਤੁਰਨਾ, ਕਦੋਂ ਹੱਸ ਕੇ ਨਾਲ ਫੋਟੋ ਕਰਾਉਂਦਾ ਸੀ। ਮਸਲਾ ਦਿਨ ਦਾ ਨਹੀਂ ਪਤਾ ਸੀਗਾ, ਭਾਣੇ ਦਾ ਨਹੀਂ ਪਤਾ ਵਿਆਹ ਹੋਣਾ ਵਾ, ਵਿਆਹ ਹੋ ਜਾਊਗਾ।
ਤੇ ਕਿਸੇ ਨੂੰ ਵੀ ਨਹੀਂ ਉਮੀਦ
ਬਿਲਕੁਲ ਨਹੀਂ ਉਮੀਦ ਕਿਸੇ ਨੂੰ, ਬਿਲਕੁਲ।
ਨਾ।
ਹਾਲੇ 2-2.5 ਮਹੀਨੇ ਪਹਿਲਾਂ ਉਹ ਗਾਹਾਂ ਕੋਠੀ ਆ, ਇਹਦਾ ਚਾਚਾ ਹੀ ਸੁਰਗਵਾਸ ਹੋਇਆ, ਉਹਦੇ ਵੀ ਪੂਰਾ ਇਹਨੇ ਆਇਆ ਗਿਆ ਸਭ ਕੁਝ ਦਣੀ ਨਾਲ ਬਰਾਬਰ ਖੜਦੇ। ਤਿੰਨੇ ਚਾਚੇ ਤਾਏ ਦੇ ਪੁੱਤ ਨੇ, ਤਿੰਨ ਭਰਾ ਇਹਦੇ ਡੈਡੀ ਹੁਣੀ, ਭਰਾਵਾਂ ਵਾਂਗੂ ਜਿਹੜੇ ਗਾਹਾਂ ਲਾਤ ਵਾ ਜਵਾਕ ਵਾ, ਉਹ ਵੀ ਪੂਰੇ ਐਂ ਵਰਤਦੇ ਆ। ਫਿਰ ਬਾਕੀ ਨਗਰ ਨਾਲ ਤਾਂ ਵਰਤਦੇ ਵਰਤਦੇ ਆ। ਐਂ ਆ, ਬਹੁਤ ਪਿਆਰ ਵਾਲਾ ਬੱਚਾ ਵੀ, ਮਤਲਬ ਨਹੀਂ ਲੱਭਣਾ, ਜਿਹਨੇ ਤਾਂ ਹੀ ਲਿਖਿਆ ਵੀ ਲੱਭਣਾ ਨਹੀਂ, ਐਵੇਂ ਨਾ ਮਿੱਟੀ ਫਰੋਲ।
ਆਉਣਾ ਹੀ ਨਹੀਂ ਇਹ ਦੁਨੀਆ ਤੇ, ਨਹੀਂ ਆਉਣਾ ਇਹੋ ਜਿਹਾ ਬੱਚਾ। ਇੱਕ ਪੈਸੇ ਕੋਲੇ, ਤੁਹਾਡੇ ਕੋਲ ਪੈਸੇ ਹੋਵੇ, ਤੁਸੀਂ ਤਾਂ ਪਰੇ ਨੂੰ ਮੂੰਹ ਕਰਕੇ ਲੰਘ ਜਾਣਾ, ਘਮੰਡ ਹੋ ਜਾਣਾ। ਉਹਨੂੰ ਹੈ ਹੀ ਨਹੀਂ ਭੋਰਾ ਹੀ ਘਮੰਡ, ਪੈਸੇ ਦਾ ਕੋਈ ਮਤਲਬ ਹੀ ਨਹੀਂ, ਪੈਸਾ ਕੀ ਆ। ਬਸ ਉਹਨੂੰ ਆਦਾ ਸ਼ੌਂਕ ਆ ਗਾਉਣ ਦਾ, ਸ਼ੌਂਕ ਜੀ ਗਾਉਂਦਾ ਜੀ। ਵਰਲਡ ਦੇ ਵਿੱਚ ਰਿਕਾਰਡ ਕਰਦਾ ਕਾਇਮ, ਵਰਲਡ ਦੇ ਵਿੱਚ। ਅੱਜ ਕੈਨੇਡਾ ਦੇ ਵਿੱਚ ਵੀ ਗੁਰਦੁਆਰੇ ਪਾਠ ਹੋਊ ਉਹਦਾ, ਭੋਗ ਪੈਂਦਾ ਹੋਊ, ਤੇ ਅਮਰੀਕਾ 'ਚ ਵੀ ਪੈਂਦਾ ਹੋਊਗਾ। ਸਾਡੇ ਰਿਸ਼ਤੇਦਾਰ ਹੈਗੇ ਵੱਡਾ ਉਹਦਾ ਪਿੰਡ ਉੱਥੇ ਆ, ਫੋਨ ਕਰਕੇ ਪੁੱਛ ਲਓ, ਉੱਥੇ ਵੀ ਉਹੀ ਕੰਮ ਚੱਲਦਾ ਹੋਊ। ਦਿਲ ਲੈ ਗਿਆ, ਦਿਲ ਕੱਢ ਕੇ ਲੋਕਾਂ ਦਾ।
ਸੋ ਜਿੱਦਾਂ ਅਸੀਂ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ, ਹਰ ਕਿਸੇ ਦੀਆਂ ਅੱਖਾਂ ਵੀ ਨਮ ਹੈ, ਆਪਣੇ ਜਜ਼ਬਾਤ ਦੱਸ ਰਹੇ ਕਿਵੇਂ ਕਿਵੇਂ ਉਹ ਮਿਲੇ ਆ, ਕਿਵੇਂ Rajvir Jawanda ਜਦੋਂ ਪਿੰਡ ਚ ਆਉਂਦੇ ਸੀਗੇ ਹਰ ਕਿਸੇ ਦੇ ਨਾਲ ਮੁਲਾਕਾਤ ਕਰਦੇ ਸੀਗੇ, ਬੱਚਿਆਂ ਦੇ ਨਾਲ ਬਹੁਤ ਪਿਆਰ ਸੀਗਾ। ਸੋ ਜਿਹੜੀ ਥਾਂ ਤੇ ਉਹਨਾਂ ਨੇ ਪਹਿਲਾਂ ਅਖਾੜਾ ਲਗਾਇਆ ਸੀਗਾ, ਉਸੇ ਥਾਂ ਦੇ ਉੱਤੇ ਜਿਵੇਂ ਪਿੰਡ ਵਾਲਿਆਂ ਦਾ ਕਹਿਣਾ ਵੀ ਰਾਤੋਂ ਰਾਤ ਉਸ ਥਾਂ ਨੂੰ ਉੱਚਾ ਕੀਤਾ ਹੈ ਔਰ ਇਕੁਅਲ ਕੀਤਾ ਤੇ ਉਸੇ ਥਾਂ ਤੇ ਸੰਸਕਾਰ ਕੀਤਾ ਤੇ ਉਸੇ ਥਾਂ ਦੇ ਉੱਤੇ Rajvir Jawanda ਦੀ ਯਾਦ ਦੇ ਵਿੱਚ ਇੱਕ ਸਟੈਚੂ ਬਣਾਇਆ ਜਾਏਗਾ, ਸਮਾਰਕ ਬਣਾਇਆ ਜਾਏਗਾ ਤੇ Rajvir Jawanda ਨੂੰ ਹਰ ਕਿਸੇ ਦੀਆਂ ਯਾਦਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਉਂਦਾ ਰੱਖਿਆ ਜਾਏਗਾ।